ਕਿਹਨੂੰ ਉਡੀਕਦੇ ਹੋ ਜੀ? ਨਹੀਂ, ਅਸਲ ਤਾਂ ਨਹੀਂ, ਮੇਰੀ ਗੱਲ ਕਰ ਅਸਲ ਤਾਂ ਦੇਖੋ, ਕਮੇਟੀਆਂ ਵੀ ਹੱਲ ਨਹੀਂ ਹੈਗੀਆਂ। ਉਹ ਪਿੰਡਾਂ 'ਚ ਬਣੀਆਂ ਵੀ 4-5 ਮਹੀਨਿਆਂ 'ਚ ਖਿੰਡ ਗਈਆਂ। ਕੀ ਸਰਕਾਰ ਚਾਹਵੇ ਬੰਦ ਕਰ ਸਕਦੀ ਹੈ? ਫਿਰ ਕਿਉਂ ਨਹੀਂ ਕਰਦੀ? ਕਮਾਈ ਨਹੀਂ। ਅਸੀਂ ਜਿੰਨਾ ਚਿਰ ਦੁਸ਼ਮਣ ਦੀ ਚਾਲ ਹੀ ਨਹੀਂ ਸਮਝਾਂਗੇ, ਸਾਨੂੰ ਪਤਾ ਹੀ ਨਹੀਂ ਹੋਣਾ ਵੀ ਦੁਸ਼ਮਣ ਦੀ ਚਾਲ ਕਿਹੜੀ ਆ, ਮੁਕਾਬਲਾ ਕਿਵੇਂ ਕਰਾਂਗੇ, ਰੋਕਾਂਗੇ ਕਿਵੇਂ? ਕਮਾਈ ਸਾਨੂੰ ਲੱਗਦੀ ਕਮਾਈ ਹੈ, ਕਮਾਈ ਹੋਰ ਕੰਮਾਂ 'ਚ ਦਿਸੇਗੀ ਇਹਨਾਂ ਨੂੰ, ਕਮਾਈ ਨਹੀਂ ਹੈਗੀ ਅਸਲੇ। ਅਸਲ ਮਸਲੇ ਦੀ ਜੜ ਨੂੰ ਫੜੋ ਵੀ ਜਦੋਂ 95 ਚ ਖਾੜਕੂ ਲਹਿਰ ਸਮਾਪਤ ਹੁੰਦੀ ਹੈ, ਸਭ ਤੋਂ ਪਹਿਲਾਂ ਸ਼ੀਸ਼ੀਆਂ ਲਿਆਉਂਦੇ ਆ। ਧਿਆਨ ਦਿਓ, ਟਰੈਕਸ ਦੀਆਂ ਸ਼ੀਸ਼ੀਆਂ ਆਈਆਂ ਸੀ, ਫਿਰ ਸਮੈਕ ਆਈ ਸੀ, ਫਿਰ ਹੌਲੀ ਚਿੱਟਾ ਤੇ ਹੁਣ ਗੋਲੀ ਲਿਆਏ। ਗੋਲੀ ਆਪਾਂ ਜੀਭ ਤੇ ਵੀ ਰੱਖ ਕੇ ਖਾਣ ਲੱਗ ਗਏ ਤੇ ਗੋਲੀ ਦਾ ਟੀਕਾ ਵੀ ਘੋਲ ਕੇ ਲਾ ਦਿੰਦੇ। ਅਗਲਿਆਂ ਨੂੰ ਪਤਾ ਇਹ ਗੱਲ ਬੜੀ ਸਾਫ਼ ਆ ਉਹਨਾਂ ਨੂੰ ਵੀ ਵੱਡੇ ਵੱਡੇ ਘੱਲੂਘਾਰਿਆਂ ਨੇ ਨੱਪੇ ਨਹੀਂ ਗਏ, ਮਾਰੇ ਨਹੀਂ ਗਏ, ਦੱਬ ਕੇ ਦੇਖ ਲਏ, ਮਾਰ ਕੇ ਦੇਖ ਲਏ, ਫਿਰ ਉੱਠ ਖੜੇ ਹੋਏ। ਝੂਠੇ ਮੁਕਾਬਲੇ ਬਣਾ ਕੇ ਦੇਖ ਲਏ, ਖਤਮ ਨਹੀਂ ਹੋਏ। ਜੇਲ੍ਹਾਂ ਤਾੜ ਕੇ ਦੇਖ ਲਏ, ਗੋਲੀਆਂ ਮਾਰ ਕੇ ਦੇਖ ਲਈਆਂ, ਫਾਂਸੀਆਂ ਤੇ ਚਾੜ੍ਹ ਕੇ ਦੇਖ ਲਏ, ਮੁੱਕੇ ਨਹੀਂ। ਜੇ ਮੁਕਾਉਣੇ ਆ, ਜੇ ਨਿਬੇੜਨੇ ਆ ਤਾਂ ਨਸਲਾਂ ਬਦਲ ਦਿਓ, DNA ਬਦਲੋ। ਹੁਣ ਇਸ ਵੇਲੇ ਟੀਕਾ ਲਾ ਕੇ ਬੰਦਾ ਮਰ ਜਾਂਦਾ ਹੈ, ਇਲਜ਼ਾਮ ਕਿਹਤੇ ਆਉਂਦਾ? ਕਿਸੇ ਤੇ ਵੀ ਨਹੀਂ। ਹੁਣ ਗਾਹਾਂ ਗੋਲੀ ਉਦੋਂ ਵੀ ਖਤਰਨਾਕ ਲਿਆਏ, ਲਾਇਸੈਂਸ ਬਣਦਾ, ਕਾਰਡ ਬਣਦਾ, ਪਿੰਡਾਂ 'ਚ ਗੋਲੀਆਂ ਦੇ ਕਾਰਡ ਬਣਦੇ ਆ ਸਰਕਾਰੀ ਹਸਪਤਾਲਾਂ 'ਚ। ਲੱਖਾਂ ਗੋਲੀ ਰੋਜ਼ ਲੋਕ ਖਾਂਦੇ ਆ। ਜਿਹੜਾ ਸਾਲ ਦੋ ਸਾਲ ਗੋਲੀ ਖਾ ਕੇ ਨੌਜਵਾਨ ਮੁੰਡਾ ਕੁਆਰਾ, ਕੱਲ੍ਹ ਨੂੰ ਵਿਆਹ ਕਰਾਉਣਾ ਹੈ, ਉਹ ਬੱਚਾ ਜੰਮਣ ਦੇ ਯੋਗ ਹੀ ਨਹੀਂ ਰਹਿੰਦਾ। ਜਦੋਂ ਨਸਲਾਂ ਹੀ ਨਾ ਪੈਦਾ ਹੋਣਾ, ਜਵਾਕ ਹੀ ਨਾ ਪੈਦਾ ਹੋਏ ਤਾਂ ਖਤਮ ਹੋ ਗਏ। ਇਸ ਵੇਲੇ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਸੈਂਟਰ ਆ। ਉਹ ਸੈਂਟਰ ਜਿਹੜੇ ਦੋਨੇ ਤਰ੍ਹਾਂ ਦੇ ਨੇ, ਉਹ ਪੰਜਾਬ ਦਾ ਉਜਾੜਾ ਬਣੇ ਹੋਏ ਨੇ। ਇੱਕ ਆਈਲੈਟਸ ਸੈਂਟਰ, ਜਿੱਥੇ ਆਈਲੈਟਸ ਕਰਕੇ, 12 ਕਰਕੇ ਮੁੰਡੇ ਕੁੜੀਆਂ ਬਾਹਰ ਭੱਜੇ ਜਾਂਦੇ ਆ, ਪੰਜਾਬ ਖਾਲੀ ਹੋਈ ਜਾਂਦਾ, ਉਹਨਾਂ ਦੇ ਕਬਜ਼ੇ ਹੋਈ ਜਾਂਦੇ। ਇੱਕ ਹੈ ਟੈਸਟ ਟਿਊਬ ਬੇਬੀ ਸੈਂਟਰ, ਜਿੱਥੇ ਬੱਚਾ ਨਹੀਂ ਜੰਮਣ ਦੇ ਕਾਬਲ ਰਹਿੰਦੇ, ਯੋਗ ਰਹਿੰਦੇ, ਗੋਲੀਆਂ ਖਾਣ ਤੋਂ ਬਾਅਦ ਉਹ ਜੀਭ ਰੱਖਣ ਵਾਲੀਆਂ, ਉਦੋਂ ਬਾਅਦ ਸੈਂਟਰਾਂ 'ਚ ਬੱਚਾ ਲੈਣ ਲੱਗ ਗਏ ਟੀਕੇ ਨਾਲ। ਉਹਨਾਂ ਸੈਂਟਰਾਂ ਦੇ ਵਿੱਚ ਸਪਰਮ ਆ ਕੇ ਯੂਪੀ ਬਿਹਾਰ ਦੇ ਹੋ ਜਾਂਦਾ। ਜਦੋਂ ਨਸਲਾਂ ਬਦਲ ਗਈਆਂ, ਬੀ ਬਦਲ ਗਿਆ, DNA ਬਦਲ ਗਿਆ, ਤਾਂ ਫਿਰ ਨਾਲ ਦੀ ਨਾਲ ਅਣਖਾਂ, ਕਿਰਦਾਰ, ਜੁਰਤਾਂ, ਦਲੇਰੀਆਂ ਇਹ ਖਤਮ ਹੋ ਜਾਂਦੀਆਂ। ਤੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਹਜ਼ਾਰਾਂ ਸਾਲ ਤੋਂ DNA ਤੁਰਿਆ ਆਉਂਦਾ। ਅਗਲਿਆਂ ਨੇ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਦਾ ਇਤਿਹਾਸ ਪੜ੍ਹਿਆ, ਸੁੱਖਾ ਸਿੰਘ, ਮਹਿਤਾਬ ਸਿੰਘ ਦਾ ਪੜ੍ਹਿਆ।
ਪਤਾ ਅਗਲੇ ਨੂੰ ਕਿ ਇਹਨਾਂ 'ਚ ਉਹ ਖੂਨ ਹੈ, ਗਿਣਤੀ ਦੇ ਬੇਸ਼ੱਕ ਥੋੜੇ ਹੋਣ, ਪਰ ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣਗੇ, ਖੰਡਾ ਖੜਕਾਉਣਗੇ। ਉਹ ਇੱਕ ਏਜੰਡੇ ਤੇ ਤੁਰੇ ਹੋਏ ਨੇ, ਇੱਕ ਦੇਸ਼, ਇੱਕ ਧਰਮ, ਇੱਕ ਬੋਲੀ, ਇੱਕ ਰੰਗ ਦੀ ਗੱਲ ਹੋ ਰਹੀ ਹੈ। ਪੂਰੇ ਦੇਸ਼ ਨੂੰ ਇੱਕੋ ਰੰਗ 'ਚ ਰੰਗਣ ਦੀਆਂ ਕੋਸ਼ਿਸ਼ਾਂ ਹੋ ਰਹੀਆਂ। ਉਹਨੂੰ ਪਤਾ ਵੀ ਜੇ ਕਿਤੋਂ ਸਾਡਾ ਇਸ ਗੱਲ ਦਾ ਵਿਰੋਧ ਹੋਇਆ ਤਾਂ ਪੰਜਾਬ ਦੀ ਧਰਤੀ ਤੋਂ ਹੋਣਾ। ਇਹ ਨਿਬੇੜੋ ਤੇ ਸਿੱਧੇ ਰੂਪ 'ਚ ਨਿਬੇੜਾਂਗੇ, ਨਿਬੜਨੇ ਨਹੀਂ, ਨਾਲੇ ਬਦਨਾਮ ਹੋਵਾਂਗੇ, ਇਲਜ਼ਾਮ ਲੱਗੂ ਪੂਰੀ ਦੁਨੀਆ 'ਚ। ਤਰੀਕਾ ਇਹੋ ਜਿਹਾ ਅਪਣਾਓ ਵੀ ਇਲਜ਼ਾਮ ਵੀ ਨਾ ਆਵੇ ਤੇ ਨਾਲ ਕੰਮ ਵੀ ਨਿਬੜ ਜੇ। ਇਸੇ ਕਰਕੇ ਇਹ ਨਸਲਕੁਸ਼ੀ ਦੀਆਂ ਨਿਸ਼ਾਨੀਆਂ ਨੇ, ਚਿੱਟੇ ਦਾ, ਗੋਲੀਆਂ ਦਾ, DNA ਬਦਲ ਕੇ ਟੀਕੇ ਆਪਾਂ ਜਵਾਕਾਂ ਨੂੰ ਲੈਣ ਲੱਗੇ ਜਿੱਥੋਂ। ਇਹ ਸਾਰੀ ਕਹਾਣੀ ਦਾ ਪੜਤਾਲਾ ਉੱਥੇ ਪਤਾ ਚੱਲਦਾ। ਹੁਣ ਅਗਲੀ ਗੱਲ ਆ ਜਾਂਦੀ ਹੈ, ਜਿੰਨੀਆਂ ਗੱਲਾਂ ਮੈਂ ਕਰੂੰਗਾ ਧਿਆਨ ਨਾਲ ਸੁਣਿਓ। ਹਰ ਗੱਲ ਦੀ ਕੜੀ ਇੱਕ ਨਾਲ ਦੂਜੀ, ਦੂਜੀ ਨਾਲ ਤੀਜੀ ਜੁੜਨੀ ਹੈ ਤੇ ਜੜ ਇੱਕੋ ਹੀ ਆ ਸਾਰੀਆਂ ਕੜੀਆਂ ਦੀ। ਹੁਣ ਭਈਆਂ ਦਾ ਜਿਹੜਾ ਮਾਹੌਲ ਹੈ ਪੰਜਾਬ 'ਚ, ਅਸੀਂ 4-5 ਸਾਲ ਤੋਂ ਮੁਹਿੰਮ ਚਲਾਈ ਹੈ, ਭਈਏ ਭਜਾਓ, ਪੰਜਾਬ ਬਚਾਓ ਤੇ ਕੰਮ ਆਪਣੇ ਬੰਦਿਆਂ ਨੂੰ ਦਿਓ। 70-72 ਲੱਖ ਭਈਆ ਪੰਜਾਬ 'ਚ ਇਕੱਠਾ ਹੋ ਗਿਆ ਤੋਂ ਪਹਿਲਾਂ। 20,000 ਇੱਕ ਸਾਲ 'ਚ ਵੋਟ ਬਣੀ ਹੈ ਭਈਆਂ ਦੀ ਜਲੰਧਰ ਜ਼ਿਲ੍ਹੇ 'ਚ। ਕੈਲੇ ਬਾਂਦਰ ਪਿੰਡ ਗਿਆ ਮੈਂ, ਤਲਵੰਡੀ ਸਾਬੋ ਦਾ ਪਿੰਡ ਹੈ, 400 ਭਈਆ ਪਿੰਡ 'ਚ ਬੈਠਾ ਹੈ। ਸਾਬਕਾ ਸਰਪੰਚ ਪਿੰਡ ਦਾ 50 ਭਈਏ ਘਰੇ ਬਿਠਾਈ ਬੈਠਾ ਹੈ। ਡਾਕਟਰ ਹਰਸ਼ਿੰਦਰ ਕੌਰ ਕਹਿੰਦੀ 2035 ਤੱਕ ਜਾਂਦਿਆਂ ਜਾਂਦਿਆਂ ਪੰਜਾਬ ਦਾ ਮੁੱਖ ਮੰਤਰੀ ਇੱਕ ਭਈਆ ਹੋਊਗਾ। 70-72 ਲੱਖ ਤਾਂ ਹੋ ਗਏ, 4 ਸਾਲ ਨੂੰ ਦੁੱਗਣੇ ਹੋ ਜਾਣੇ ਆ। ਇੱਕ ਭਈਆ ਯੂਪੀ ਜਾਂਦਾ, 20 ਲਿਆਉਂਦਾ, ਦੋ ਬਿਹਾਰ ਜਾਂਦੇ, 40 ਨਾਲ ਆ ਜਾਂਦੇ ਆ। ਭਈਆ ਕੈਂਚੀ ਮਗਰੋਂ ਰੱਖਦਾ ਪੰਜਾਬ 'ਚ, ਵੋਟ ਪਹਿਲਾਂ ਬਣ ਜਾਂਦੀ ਹੈ। ਪਿੰਡਾਂ ਦੇ ਸਰਪੰਚ ਵੋਟਾਂ ਲੈਣ ਦੇ ਮਾਰੇ ਭਈਆਂ ਦੀਆਂ ਵੋਟਾਂ ਬਣਾ ਦਿੰਦੇ ਆ। ਤੁਹਾਡੇ ਹੈਗੀਆਂ ਵੋਟਾਂ ਬਣੀ?
ਹੈਗੀਆਂ ਜੀ, ਹੈ ਕਿਉਂ ਨਹੀਂ ਹੈਗੀਆਂ? ਤਾਂ ਹੈ। ਉਹ ਕਲੋਨੀ 'ਚ ਹੈਗੀਆਂ। ਮਾਲੀ ਜੋ ਭਈਏ ਹੀ ਆ, ਹੋਰ ਕੌਣ ਆ? ਉਧਰ ਆਏ ਆ ਜੀ ਬਿਹਾਰ ਚੋਂ ਆਏ।
ਕੋਈ ਵੀ ਆ, ਮਾਲੀ ਆ, ਪੰਜਾਬੀ ਆ, ਕੋਈ ਵੀ।
ਹੈ ਤਾਂ ਦੂਜੀਆਂ ਸਟੇਟਾਂ ਦੇ ਹੈਗੇ ਆ, ਹੈਗੇ ਜੀ।
ਤੁਸੀਂ ਹਿਮਾਚਲ ਵਗ ਜਾਓ, ਉੱਤਰਾਖੰਡ ਵਗ ਜਾਓ, ਨਾਗਾਲੈਂਡ ਵਗ ਜਾਓ, ਜੰਮੂ ਕਸ਼ਮੀਰ ਵਗ ਜਾਓ, ਨਾ ਜ਼ਮੀਨ ਲੈ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ।
ਬਹੁਤ ਹੈਗੇ।
ਬੜੇ ਦੂਰ ਨਾ ਜਾਓ, ਰਾਜਸਥਾਨ ਵਗ ਜਾਓ, ਤੁਹਾਡੇ ਗੁਆਂਢ 'ਚ ਹੈ, ਜ਼ਮੀਨ ਲੈ ਸਕਦੇ ਹੋ?
ਨਹੀਂ ਲੈ ਸਕਦੇ।
ਇੱਥੇ ਸ਼ਾਮਲਾਟ ਬਣਾਤਾ ਪੰਜਾਬ, ਜਿਹੜਾ ਦਿੱਲੀ ਦਫ਼ਤਰ ਦਾ ਬੰਦਾ ਚੱਲਿਆ ਉਹਦਾ ਜ਼ਮੀਨ ਵੀ ਲੈ ਰਿਹਾ, ਨੌਕਰੀਆਂ ਵੀ ਲੈ ਰਿਹਾ।
ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਨੂੰ ਮਿਲਿਆ, ਪਹਿਲਾਂ ਕੈਪਟਨ ਨੂੰ ਮਿਲਿਆ, ਉਹ ਹੁੰਦਾ ਸੀ, ਫਿਰ ਚੰਨੀ ਨੂੰ ਮਿਲਿਆ, ਫਿਰ ਭਗਵੰਤ ਨੂੰ, ਵੀ ਇਹ ਕਾਨੂੰਨ ਬਣਾਓ ਉਹਨਾਂ ਸੂਬਿਆਂ ਦੇ ਤਰਜ਼ ਦੇ ਉੱਤੇ, ਜਿਵੇਂ ਉਹਨਾਂ ਸੂਬਿਆਂ 'ਚ ਕਾਨੂੰਨ ਹੈ, ਵੀ ਪੰਜਾਬ ਅੰਦਰ ਬਾਹਰਲਾ ਬੰਦਾ ਨੌਕਰੀ ਲੈ ਸਕੇ, ਬਾਹਰਲਾ ਬੰਦਾ ਜ਼ਮੀਨ ਨਾ ਲੈ ਸਕੇ। ਤਿੰਨੇ ਹੀ ਕਹਿੰਦੇ ਕੋਈ ਗੱਲ ਨਹੀਂ, ਕਰਾਂਗੇ, ਕਰਾਵਾਂਗੇ, ਬਣਾਵਾਂਗੇ। ਕਰਨਾ ਕਰਾਉਣਾ ਕਿਹਨੇ ਆ? ਜਿਹਦੀ ਗਿਣਤੀ ਜ਼ਿਆਦਾ ਹੋਣੀ ਹੈ, ਸੁਣਵਾਈ ਵੀ ਉਹਦੀ ਹੋਣੀ ਹੈ। ਹੁਣ ਇਸ ਵੇਲੇ ਜਿਹੜਾ ਵੀ ਐਮਪੀ ਖੜਾ ਹੁੰਦਾ ਲੁਧਿਆਣੇ ਤੋਂ ਜਾਂ ਐਮਐਲਏ ਖੜਾ ਹੁੰਦਾ ਲੁਧਿਆਣੇ ਤੋਂ, ਉਹਦੇ ਭੋਜਪੁਰੀ ਗਾਇਕ ਬੁਲਾਉਂਦੇ ਆ ਭਈਆਂ ਨੂੰ ਖੁਸ਼ ਕਰਨ ਲਈ। ਜਦੋਂ ਗਿਣਤੀ ਵੱਧ ਹੋ ਗਈ ਤਾਂ ਖੁਸ਼ ਕਿਹਨੂੰ ਕੀਤਾ ਜਾਊਗਾ? ਪਰ ਸਿਰ ਕਿਹਨੇ ਚੜ੍ਹਾਏ? ਸਾਡੇ ਲੋਕਾਂ ਨੇ। ਅੱਜ ਤੇ 2 ਸਾਲ ਪਹਿਲਾਂ ਦੀ ਗੱਲ ਆ, ਤੁਸੀਂ ਮੇਰੀ ਵੀਡੀਓ ਦੇਖੀ ਹੋਣੀ ਹੈ ਸ਼ਾਇਦ ਕਿਸੇ ਨੇ। ਮਹਿਰਾਜ ਪਿੰਡ ਦੇ ਵਿੱਚ ਸੂਏ ਦੇ ਉੱਤੇ ਭਈਏ ਬੈਠੇ ਸੀ, ਵਿੱਚ ਹੀ ਸਾਰੇ ਪਸ਼ੂ ਪਸ਼ੂ ਰੱਖੀ ਬੈਠੇ, ਉੱਤੇ ਹੀ ਵਿੱਚ ਹੀ ਗੋਹਾ ਘੋਲੀ ਜਾਣ, ਪਾਣੀ ਦੇ ਵਿੱਚ ਹੀ ਲੀੜੇ ਧੋਈ ਜਾਣ। ਉਹ ਪਿੰਡ ਦੇ ਮੁੰਡੇ ਨੇ ਕਿਹਾ ਕਿ ਵੀ ਸਾਡਾ ਅਸੀਂ ਪਾਣੀ ਪੀਂਦੇ ਆ ਗਾਂਹ ਵਾਟਰ ਤੋਂ ਸੂਏ ਦਾ, ਤੁਸੀਂ ਗੰਦ ਪਾਈ ਜਾਂਦੇ ਹੋ। 25-30 ਭਈਏ ਇਕੱਠੇ ਹੋਏ, ਦਾਅ ਚੱਕੇ, ਉਹਦੇ ਘਰੇ ਵੜ ਗਏ। ਸਾਨੂੰ ਸੁਨੇਹਾ ਲੱਗਿਆ, ਅਸੀਂ ਪਿੰਡੋਂ ਆਏ ਚੱਲ ਕੇ ਭਈਏ ਦੇ ਬੰਦੇ। ਉਸੇ ਜਿਹੜੇ ਮੁੰਡੇ ਨੇ ਕਿਹਾ ਸੀ, ਜਿਹਦੇ ਘਰੇ ਵੜੇ ਸੀ, ਉਸੇ ਦੇ ਗੁਆਂਢੀ ਨੇ 10-15 ਭਈਏ ਆਪਣੇ ਘਰੇ ਬੁਲਾ ਲਏ। ਸਾਡੇ ਵਿੱਚ ਗਲ ਪੈ ਗਿਆ, ਤੁਸੀਂ ਇਹ ਗਰੀਬਾਂ ਦੇ ਮਗਰ ਪੈਂਦੇ ਹੋ, ਪਰਦੇਸੀ ਬੰਦਿਆਂ ਦੇ। ਇਹਨਾਂ ਦੀ ਕਰਤੂਤ ਦੇਖ ਲਓ, ਪਰਸੋਂ ਦੀ ਖਬਰ ਹੈ, ਸ਼ਾਇਦ ਤੁਸੀਂ ਦੇਖੀ ਹੋਵੇ, ਕਿਸੇ ਨੇ ਪੜ੍ਹੀ ਹੋਵੇ, ਅਖਬਾਰ 'ਚ ਵੀ ਲੱਗੀ ਸੀ, ਕੁੱਪੜ ਹੀੜੇ ਦੀ ਖਬਰ ਹੈ, ਮੰਡੀ ਆਮਦਨ ਕੋਲੇ ਆ 3 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ। ਦੇਖੀ ਹੈ?
ਹਾਂਜੀ, ਆ ਗਰੁੱਪਾਂ 'ਚ ਵੀ ਆਈ ਹੈ।
ਹਾਂ, ਆਹ ਦੇਖੋ, ਆਹ ਪਈ ਹੈ।
ਹਾਂਜੀ।
ਇਹ 4-5 ਸਾਲ ਦੀ ਜਵਾਕੜੀ ਨਾਲ ਬਲਾਤਕਾਰ ਕਰਨ ਲੱਗੇ, ਮਾਰਨ ਲੱਗੇ, ਮਿੰਟ ਲਾਉਂਦੇ ਆ। ਆਪਾਂ ਨੂੰ ਤਰਸ ਆ ਜਾਂਦਾ ਹੈ, ਇਹ ਗਰੀਬ ਆ ਜੀ, ਇਹ ਮਜ਼ਦੂਰ ਆ ਜੀ, ਇਹ ਪ੍ਰਵਾਸੀ ਆ ਜੀ। ਆ ਮੰਡੀਆਂ ਦੇ ਵਿੱਚ, ਦਾਣਾ ਮੰਡੀਆਂ 'ਚ ਆਪਣੇ ਬੰਦਿਆਂ ਦੇ ਛਿੱਤਰ ਮਾਰਨ ਲੱਗ ਗਏ ਭਈਏ। ਆਪਾਂ ਕਿਹੜਾ ਤਮਾਸ਼ਾ ਦੇਖਦੇ ਹੁੰਦੇ ਆ। ਇੱਕ ਭਈਆ ਛੇੜ ਕੇ ਦੇਖ ਲਓ, 50 ਇਕੱਠੇ ਹੋ ਜਾਂਦੇ ਆ। ਆਪਣੇ ਬੰਦੇ ਵੀਡੀਓ ਬਣਾਉਂਦੇ ਹੁੰਦੇ ਆ ਖੜ ਕੇ ਆਪਣੇ ਬੰਦੇ ਦੀ। ਸਾਡੀ ਮਾਨਸਿਕਤਾ ਕਿੱਥੇ ਖੜੀ ਆ? ਆ 241 ਪੋਸਟਾਂ ਕੱਢੀਆਂ ਸਰਕਾਰ ਨੇ ਜੇਈ ਦੀਆਂ। 55% ਬੰਦੇ ਯੂਪੀ, ਬਿਹਾਰ ਤੇ ਹਿਮਾਚਲ ਤੇ ਹਰਿਆਣੇ ਤੋਂ ਆ। ਪਹਿਲੇ 40 ਦੇ ਵਿੱਚੋਂ 25 ਬੰਦੇ ਹਰਿਆਣੇ ਦੇ ਆ। ਪਟਵਾਰੀ ਰੱਖੇ ਆ ਸਰਕਾਰ ਨੇ, 25 ਬੰਦੇ ਇੱਕੋ ਹੀ ਪਿੰਡ ਦੇ ਹਰਿਆਣੇ ਦੇ ਨੇ, ਪਟਵਾਰੀ ਪੰਜਾਬ 'ਚ ਰੱਖੇ ਗਏ ਆ। ਆ ਪਿੱਛੇ ਜੇ ਵੈਟਰਨਰੀ ਇੰਸਪੈਕਟਰ ਰੱਖੇ ਸੀਗੇ 268, 69, 52% ਬੰਦੇ ਯੂਪੀ, ਬਿਹਾਰ, ਹਿਮਾਚਲ, ਹਰਿਆਣੇ ਦੇ ਆ।
ਨੌਕਰੀਆਂ ਦੇ ਵੀ ਸਰਕਾਰੀ ਦੇ ਵੀ ਕਬਜ਼ੇ ਹੋ ਰਹੇ ਆ, ਰੁਜ਼ਗਾਰ ਵੀ ਖੋਹ ਲਿਆ ਗਰੀਬਾਂ ਮਜ਼ਦੂਰਾਂ ਦਾ ਸਾਡਿਆਂ ਦਾ, ਭੱਠਿਆਂ ਤੇ ਵੀ ਇਹ ਆ ਗਏ, ਕਾਰਖਾਨਿਆਂ 'ਚ ਇਹ ਆ ਗਏ, ਟੋਲ ਪਲਾਜ਼ਾ ਤੇ ਇਹ ਆ ਗਏ, ਸੈਲਰਾਂ ਤੇ ਇਹ ਆ ਗਏ। ਕੁੱਲ ਕੰਮ ਜਿਹੜੀ ਮਰਜ਼ੀ ਰੇਹੜੀ ਤੇ ਖੜ੍ਹ ਜਾਓ, ਗੋਲਗੱਪਿਆਂ ਦੀ, ਚਾਹ ਦੀ, ਸਮੋਸਿਆਂ ਦੀ, ਫਲਾਂ ਦੀ ਭਈਆਂ ਕੋਲੇ, ਫਰਸ਼ਾਂ ਲਾਉਣ ਦਾ ਕੰਮ ਭਈਆਂ ਕੋਲੇ, ਪੀਓਪੀ ਕੰਮ ਕਰਨ ਦਾ ਕੰਮ ਭਈਆਂ ਕੋਲੇ, ਜੋੜੀਆਂ ਲਾਉਣ ਦਾ ਕੰਮ ਭਈਆਂ ਕੋਲੇ, ਘਰ ਪਾਉਣ ਲੱਗੇ ਹੁਣ ਤਾਂ ਠੇਕੇਦਾਰ ਬਣ ਗਏ। ਇਸ ਵੇਲੇ ਭਈਏ ਠੇਕੇਦਾਰ ਨੇ ਥੱਲੇ 10-10 ਬੰਦੇ ਰੱਖੀ ਬੈਠੇ ਆ। ਇਹ ਹਾਲਾਤ ਭਾਈ ਬੜੇ ਵਿਗੜਦੇ ਆ, ਟੇਢੇ ਹੋਣੇ, ਯਾਦ ਰੱਖਿਓ। ਅੱਜ ਸਾਨੂੰ ਲੱਗਦਾ ਕਿ ਅਸੀਂ ਆਪਣੇ ਬੰਦਿਆਂ ਨੂੰ ਕੰਮ ਦੇਣ ਦੀ ਬਜਾਏ ਭਈਆਂ ਨੂੰ ਕੰਮ ਦੇਣ ਲੱਗ ਜਾਂਦੇ ਹਾਂ ਵੀ ਆ ਜਾਓ ਕੋਈ ਗੱਲ ਨਹੀਂ, 4 ਰੁਪਈਏ ਘੱਟ ਦੇਣੇ ਪੈਣਗੇ ਜਾਂ ਆਪਾਂ ਨੂੰ ਕੰਮ ਵੱਧ ਲਾ ਲਾਂਗੇ ਆਪਾਂ। ਇਹੀ ਭਈਏ ਜੇ ਨਾ ਸਾਡੇ ਬੁੜੀਆਂ ਕੁੜੀਆਂ ਹੁਣੀ ਲੈ ਕੇ ਭੱਜ ਰਹੇ ਨੇ। ਆਪਾਂ ਪਹਿਲਾਂ ਮੋਟਰਾਂ ਤੇ ਖੇਤਾਂ ਦੇ ਰੱਖਦੇ, ਉਹ ਘਰਾਂ 'ਚ ਵਾੜ ਲਏ, ਚੁੱਲ੍ਹਿਆਂ ਦੇ ਚੜਾ ਲਏ, ਉੱਥੋਂ ਫਿਰ ਬੁੜੀਆਂ ਕੁੜੀਆਂ ਵੀ ਭਜਾਉਣ ਲੱਗ ਗਏ, ਬੰਦੇ ਮਾਰ ਕੇ ਭੱਜਣ ਲੱਗ ਗਏ, ਜਵਾਕਾਂ ਨਾਲ ਬਲਾਤਕਾਰ ਵੀ ਕਰਨ ਲੱਗ ਗਏ। ਬੇਨਤੀ ਆ, ਜਿਹੜਾ ਨਵਾਂ ਸਰਪੰਚ ਚੁਣੋਗੇ ਨਾ ਭਾਈ ਪਿੰਡ ਦਾ, ਉਹਨੂੰ ਕਹਿ ਪਹਿਲਾ ਮਤਾ ਇਹ ਪਾ ਵੀ ਭਈਏ ਦੀ ਵੋਟ ਨਹੀਂ ਪਿੰਡ ਚ ਬਣਾਉਣੀ। ਸਹਿਮਤ ਹੋ?
ਸਹਿਮਤ ਹੈ। ਪੰਚਾਇਤੀ ਜ਼ਮੀਨ ਵੀ ਹੈਗੀ ਭਈਆਂ ਕੋਲੇ ਸਾਡੇ ਪਿੰਡ।
ਤੁਹਾਡੇ ਮੈਂ ਡੱਬਵਾਲੀ ਮਲਕੋ ਗਿਆ, ਨੇੜੇ ਆ ਪਿੰਡ ਡੱਬਵਾਲੀ ਮਲਕੋ, ਸਰਕਾਰੀ ਕਲੋਨੀ ਭਈਆਂ ਨੂੰ ਸਮਾਈ ਪਈ ਹੈ।
ਇੱਥੇ ਵੀ ਜੀ ਪੰਚਾਇਤੀ ਜ਼ਮੀਨ ਹੈ ਨਾ ਜਿਹੜੀ ਜੀ, ਮੈਂ ਵਿੱਚੋਂ ਗੱਲ ਟੁਕਦਾ ਜੀ, ਸੌਰੀ ਮੇਰੀ। ਇੱਥੇ ਜਿਹੜੀ ਪੰਚਾਇਤੀ ਜ਼ਮੀਨ ਉਹ 'ਚ ਪਲਾਟ ਕੱਢ ਕੇ ਦਿੱਤੇ ਪੰਚਾਇਤ ਨੇ ਭਈਆਂ ਨੂੰ।
ਲੈ ਦੱਸ।
ਤੇ ਉਹ ਉਹਨਾਂ ਦੇ ਹੁਣ ਕੰਮ ਵੀ ਨਹੀਂ ਹੁੰਦੇ।
ਨਹੀਂ, ਸਾਡੀ ਸੋਚ ਕਿੱਥੇ ਖੜੀ ਹੈ?
ਆਹ ਬੋਰਡ ਹੈ ਜੀ।
ਇੱਕ ਵਾਰੀ ਹੋਰ ਬੇਨਤੀ ਸੁਣ ਲਿਓ, ਸਿਵੇ ਕਿੰਨੇ ਆ ਪਿੰਡ 'ਚ? ਗੁਰਦੁਆਰਾ ਗੁਰਦੁਆਰੇ ਲੋੜੀ ਹੈ ਨਹੀਂ, ਆਪਣਾ ਕੋਈ ਮਨਾਹੀ ਤਾਂ ਨਹੀਂ।
ਨਹੀਂ ਜੀ।
ਚੰਗੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਦੇਖੋ, ਅਸੀਂ ਹਰ ਪਿੰਡ 'ਤੇ ਹੀ ਹੋਕਾ ਦਿੰਦੇ ਹਾਂ ਕਿ ਗੁਰੂ ਘਰ ਤੇ ਸਿਵੇ ਇਕੱਠੇ ਕਰੋ। ਸਾਡੇ ਗੁਰੂਆਂ ਨੇ ਜਾਤਾਂ ਪਾਤਾਂ ਨੂੰ ਖਤਮ ਕੀਤਾ, ਊਚ ਨੀਚ ਨੂੰ ਖਤਮ ਕੀਤਾ, ਭੇਦਭਾਵ ਮਿਟਾਏ ਆ। ਪਰ ਸਾਡੇ ਪਿੰਡਾਂ ਜਾਂਦੇ ਹਾਂ, ਚਾਰ ਚਾਰ ਗੁਰਦੁਆਰੇ ਹਿਮਾਚਲੀਆਂ ਦਾ, ਰਵਿਦਾਸੀਆਂ ਦਾ, ਜੱਟਾਂ ਦਾ, ਚਾਰ ਚਾਰ ਸਿਵੇ ਆ ਜੁੜੀ। ਸੈਂਕੜੇ ਸਾਲ ਬਾਅਦ ਅਸੀਂ ਜੇ ਬੰਦਾ ਨਹੀਂ ਇਕੱਠਾ ਫੂਕ ਸਕੇ, ਕਹਾਉਂਦੇ ਅਸੀਂ ਸਿੱਖ ਹਾਂ, ਕਹਿੰਦੇ ਅਸੀਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਆ, ਪਰ ਕੋਈ ਨਾਅਰਿਆਂ 'ਚ ਨਜ਼ਰ ਆਉਂਦੀ ਆ ਬਈ, ਅਮਲੀ ਰੂਪ ਲਾਗੂ ਘੱਟ ਹੁੰਦੀ ਆ ਉਹ। ਚੰਗੀ ਗੱਲ ਆ, ਤੁਹਾਡੇ ਸਿਵੇ ਇਕੱਠੇ ਆ, ਗੁਰੂ ਘਰ ਇੱਕੋ ਆ। ਮੈਂ ਤਾਂ ਕਹਿੰਦਾ ਪਿਰਤ ਪਾਓ ਪਿੰਡ 'ਚ ਕਿ ਸੰਗਰਾਂਦ ਵਾਲੇ ਦਿਨ ਇਕੱਠੇ ਹੁੰਦੇ ਆ, ਤਾਂ 100 ਰੁਪਿਆ ਹਰ ਘਰ ਕੱਢਿਆ ਕਰੋ। ਕੋਈ ਪਿੰਡ ਦਾ ਗਰੀਬ ਬੰਦਾ ਬਿਨਾਂ ਇਲਾਜ ਤੋਂ ਮਰਦਾ, ਉਹਦੀ ਮਦਦ ਕਰੋ। ਕੋਈ ਬਿਨਾਂ ਘਰ ਤੋਂ ਬੈਠਾ, ਉਹਦੀ ਮਦਦ ਕਰੋ ਕਮੇਟੀਆਂ ਬਣਾ ਕੇ। ਫਿਰ ਆਪਾਂ ਕਹਿੰਦੇ ਆ ਵੀ ਸਾਡੇ ਬੰਦੇ ਦੂਜੇ ਧਰਮਾਂ 'ਚ ਵਗ ਗਏ, ਸਾਡੇ ਬੰਦੇ ਕਿਸੇ ਡੇਰਿਆਂ 'ਚ ਚਲੇ ਗਏ, ਤਾਂ ਆਪਣੇ ਬੰਦੇ ਦੀ ਬਾਂਹ ਨਹੀਂ ਫੜਨੀ ਬਾਈ, ਬੰਦੇ ਜਾਣਗੇ। ਆ ਪਿਛਲੇ ਪਿੰਡੋਂ ਹੀ ਮੈਂ ਆਇਆ, ਮੈਨੂੰ ਮੁੰਡੇ ਨੇ ਗੱਲ ਦੱਸੀ, ਉਹਨੇ ਬੰਦੇ ਦਾ ਨਾਮ ਨਹੀਂ ਦੱਸਿਆ। ਕਹਿੰਦਾ ਬਾਈ ਅਸੀਂ ਦਿਹਾੜਾ ਮਨਾ ਰਹੇ ਸਾਹਿਬਜ਼ਾਦਿਆਂ ਦਾ, ਸਾਹਿਬਜ਼ਾਦਿਆਂ ਦਾ ਦਿਹਾੜਾ ਮਨਾਉਣ ਲਈ ਸਾਨੂੰ ਕਮੇਟੀ ਨੇ ਗੁਰੂ ਘਰ ਦੇ ਵਿੱਚੋਂ ਗੁਰੂ ਗ੍ਰੰਥ ਸਾਹਿਬ ਨਹੀਂ ਦਿੱਤਾ। ਦੇਖੋ, ਸਾਰੇ ਨਹੀਂ ਬੰਦੇ ਇੱਕੋ ਜਿਹੇ ਹੁੰਦੇ, ਕਈ ਘੜਾਮ ਚੌਧਰੀ ਹੁੰਦੇ ਆ। ਇਹ ਮਾਹੌਲ ਪੈਦਾ ਕਰੋਗੇ ਤਾਂ ਸਟੇਟ ਏਜੰਸੀਆਂ ਪਹਿਲਾਂ ਹੀ ਪੂਰੇ ਨਿਸ਼ਾਨੇ ਤੇ ਆ। ਰੋਜ਼ ਕੋਈ ਨਾ ਕੋਈ ਵੀਡੀਓ ਦੇਖ ਲਿਆ ਕਰੋ ਸੋਸ਼ਲ ਮੀਡੀਆ ਤੇ ਆਉਂਦੀ ਕਿ ਕਿਵੇਂ ਲੋਕਾਂ ਨੂੰ ਜਾਤਾਂ ਪਾਤਾਂ ਤੇ ਲੜਾਉਣਾ, ਕਿਵੇਂ ਅੱਗ ਸੁੱਟਣੀ ਆ ਲੋਕਾਂ 'ਚ, ਕਿਵੇਂ ਦਫਾੜ ਕਰਕੇ ਲੋਕਾਂ ਦੀ ਖਾਨਾ ਜੰਗੀ ਪਿੰਡਾਂ ਦੇ ਵਿੱਚ ਕਰਾਉਣੀ ਹੈ। ਤੇ ਪੂਰਾ ਜ਼ੋਰ ਲੱਗਿਆ ਪਿਆ ਏਜੰਸੀਆਂ ਦਾ, ਤੇ ਆਪਾਂ ਆਪ ਹੀ ਮੌਕਾ ਦੇਈ ਜਾਂਦੇ ਆ। ਸੋ ਇਕੱਠੇ ਹੋ ਜਾਓ, ਜੇ ਬਚਣਾ ਨਹੀਂ, ਸਮਾਂ ਬਹੁਤ ਮਾੜਾ ਆਉਣ ਵਾਲਾ। ਅਗਲੀ ਅਪੀਲ ਆ ਪਿੰਡ ਵਾਲਿਓ, ਆਪਣੀਆਂ ਜ਼ਮੀਨਾਂ ਕਿਸੇ ਕੀਮਤ ਤੇ ਨਾ ਵੇਚਿਓ ਭਾਈ। ਸੋਨੂੰ ਕੋਈ 50 ਕਰੋੜ ਦਾ ਕਿੱਲਾ ਵੀ ਕਿੱਲੇ ਦਾ ਦੇ ਦੇਣਾ ਤਾਂ ਜ਼ਮੀਨ ਨਾ ਵੇਚੋ। ਦੁਨੀਆ ਦੇ ਉੱਤੇ ਦੋ ਚੀਜ਼ਾਂ ਦੀ ਕੀਮਤ ਨਾ ਕਦੇ ਘਟੀ ਆ, ਨਾ ਘਟਣੀ ਆ। ਸੈਂਕੜੇ ਸਾਲ ਪਹਿਲਾਂ ਵੀ ਸੀ, ਅੱਜ ਵੀ ਆ, ਸੈਂਕੜੇ ਸਾਲ ਬਾਅਦ ਵੀ ਹੋਣੀ ਆ। ਉਹ ਆ ਜ਼ਮੀਨ, ਧਰਤੀ ਤੇ ਸਿਉਣਾ। ਸਿਉਣਾ ਤੇ ਜ਼ਮੀਨ ਬੰਦੇ ਨੂੰ ਇੱਕੋ ਗੱਲ ਕਹਿੰਦੇ ਆ ਕਿ ਬਿਮਾਰ ਹੋ ਕੇ ਮੰਜੇ ਤੇ ਪੈ ਗਿਆ, ਹਸਪਤਾਲ 'ਚ ਵਗ ਗਿਆ, ਤੈਨੂੰ ਖੜਾ ਕਰ ਲਾਂਗੇ, ਮੰਜੇ ਤੋਂ ਉਠਾ ਲਾਂਗੇ। ਜੇਲ੍ਹ 'ਚ ਫਸ ਗਿਆ, ਤੈਨੂੰ ਕਢਾ ਲਾਂਗੇ। ਜੇ ਅਸੀਂ ਗਹਿਣੇ ਪੈ ਪੈ ਕੇ ਛੁਡਾਏ ਕਢਾਏ ਆ। ਜਿਹੜੇ ਨੌਜਵਾਨ ਮੁੰਡੇ ਅੱਜ ਬਾਪੂ ਨੂੰ ਕਹਿੰਦੇ ਆ, ਬਾਪੂ ਕਿੱਲਾ ਵੇਚ, ਕੈਨੇਡਾ ਜਾਣਾ, ਅਮਰੀਕਾ ਜਾਣਾ, ਦੋ ਕਿੱਲੇ ਵੇਚ ਦੇ। ਤੁਹਾਡੇ ਪਿੰਡ ਤੋਂ ਵੀ ਗਏ ਹੋਣੇ ਆ, ਕਿਸੇ ਨੇ ਆ ਕੇ ਜ਼ਮੀਨ ਲਈ ਹੈ? 20 ਸਾਲ ਦੀ ਕਮਾਈ ਨਾਲ ਵੀ ਇੱਥੇ ਦੋ ਕਿੱਲੇ ਨਹੀਂ ਖਰੀਦੇ ਜਾਣੇ। ਤੇ ਜ਼ਮੀਨ ਜਿੱਥੇ ਬੰਦਾ ਜਾਂਦਾ ਉਹਦੇ ਮਗਰ ਜਾਂਦੀ ਹੈ। ਤੁਸੀਂ ਪਾਕਿਸਤਾਨ ਤੋਂ ਉੱਠ ਕੇ ਆਏ ਹੋ, ਮਗਰੇ ਜ਼ਮੀਨ ਆਈ ਹੈ। ਇੱਥੋਂ ਪਾਕਿਸਤਾਨ ਉੱਠ ਕੇ ਗਿਆ, ਮਗਰ ਜ਼ਮੀਨ ਚਲੀ ਗਈ ਹੈ। ਆਪਾਂ ਸਿਵਿਆਂ 'ਚ ਵੀ ਜਾਂਦੇ ਆ, ਥੱਲੇ ਥੱਲੇ ਕਰ ਜ਼ਮੀਨ ਹੁੰਦੀ ਹੈ। ਪੂਰੀ ਦੁਨੀਆ ਦੀ ਅੱਖ ਤੁਹਾਡੀ ਜ਼ਮੀਨ ਤੇ ਆ ਬਾਈ।
ਵੱਡੀਆਂ ਵੱਡੀਆਂ ਕੰਪਨੀਆਂ ਹਜ਼ਾਰਾਂ ਏਕੜ ਕਿੱਲੇ ਪੈਲੀਆਂ ਜ਼ਮੀਨਾਂ ਪੰਜਾਬ ਖਰੀਦ ਰਹੀਆਂ ਨੇ। ਮਲੇਰਕੋਟਲੇ ਮੈਨੂੰ ਫੁੱਟਬਾਲ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ, ਉਹ ਕਹਿੰਦਾ ਲੱਖੇ ਇਸ ਵੇਲੇ ਜਿਹੜੀਆਂ ਰਜਿਸਟਰੀਆਂ ਹੋ ਰਹੀਆਂ ਨੇ ਪੰਜਾਬ 'ਚ, ਉਹ ਬਾਹਰਲੀਆਂ ਕੰਪਨੀਆਂ ਆ ਕੇ ਜ਼ਮੀਨਾਂ ਖਰੀਦ ਰਹੀਆਂ ਨੇ। ਕਾਰਨ ਕੀ ਹੈ? ਪੂਰੀ ਦੁਨੀਆ ਦੀ ਅੱਖ ਤੁਹਾਡੀ ਜ਼ਮੀਨ ਤੇ ਆ ਬਾਈ, ਤੁਹਾਡੀ ਧਰਤੀ ਤੇ ਹੈ। ਉਹਦੇ ਦੋ ਬੜੇ ਅਹਿਮ ਕਾਰਨ ਨੇ। ਪਹਿਲਾ ਕਾਰਨ ਹੈ ਕਿ ਦੁਨੀਆ ਦੀ ਤੀਜੀ ਸੰਸਾਰ ਜੰਗ ਭੋਜਨ ਤੇ ਪਾਣੀ ਪਿੱਛੇ ਹੋਣੀ ਹੈ। ਭੋਜਨ ਦਾ ਕਾਲ ਪੈਣਾ, ਥੁੜ ਪੈਣੀ ਹੈ, ਪਾਣੀ ਮੁੱਕਣਾ ਹੈ। ਦੁਨੀਆ ਨੇ ਇਹਦੇ ਪਿੱਛੇ ਲੜਨਾ ਹੈ। ਤੇ ਦੂਜਾ ਕਾਰਨ ਆ, ਦੁਨੀਆ ਦੀ ਤੁਹਾਡੇ ਕੋਲੇ ਉਹ ਧਰਤੀ ਹੈ ਜਿਹੜੀ 100 ਮਣ ਦਾਣੇ ਪੈਦਾ ਕਰਦੀ ਹੈ। ਦੁਨੀਆ ਦੀ ਕੋਈ ਧਰਤੀ ਜਿੱਥੇ ਮਰਜ਼ੀ ਵਗ ਜਾਓ, 50 ਮਣ ਤੋਂ ਬਾਅਦ ਦਾਣੇ ਨਹੀਂ ਪੈਦਾ ਹੁੰਦੇ ਬਈ। ਕਿਤੇ 6 ਮਹੀਨੇ ਬਰਫ਼ ਪੈਂਦੀ ਹੈ, ਕਿਤੇ ਸੋਕਾ ਮਾਰ ਗਿਆ, ਕਿਤੇ ਹੜ੍ਹ ਮਾਰ ਗਿਆ। ਤੁਹਾਡੇ ਕੋਲੇ 6-6 ਰੁੱਤਾਂ ਨੇ, ਮੌਸਮ ਨੇ। ਦੁਨੀਆ ਦੇ ਵਿੱਚ 6-6 ਮਹੀਨੇ ਸੂਰਜ ਵੀ ਨਿਕਲਦਾ ਬਾਈ ਨਾਰਵੇ ਵਰਗੇ ਦੇਸ਼ਾਂ 'ਚ। ਆ ਜਿਹੜੇ ਕਹਿੰਦੇ 25-30 ਲੱਖ ਦਾ ਕਿੱਲਾ ਵੇਚ ਬਾਪੂ ਪਿੰਡਾਂ ਜਾਣਾ, ਵਾਪਸ ਆਉਣਗੇ ਮੁੜ ਕੇ 4 ਸਾਲ ਨੂੰ, ਉਹ 25 ਲੱਖ ਤਾਂ ਛੱਡੋ, 25 ਕਰੋੜ ਦਾ ਵੀ ਇੱਥੇ ਕਿੱਲਾ ਨਹੀਂ ਮਿਲਣਾ। ਕਿਉਂਕਿ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ, ਦੂਰ ਨਾ ਜਾਓ, ਨੇੜੇ ਆ ਜਾਓ। ਮੈਂ ਨੇੜੇ ਦਾ ਸੁਣਾ ਦਿੰਦਾ। ਭੁੱਚੋ ਮੰਡੀ, ਬਠਿੰਡੇ 'ਚ ਭੁੱਚੋ ਮੰਡੀ, ਆਦੇਸ਼ ਹਸਪਤਾਲ ਦੇ ਸਾਹਮਣੇ 100 ਕਿੱਲਾ ਜ਼ਮੀਨ ਕਿਸੇ ਪ੍ਰਾਈਵੇਟ ਕੰਪਨੀ ਨੇ ਖਰੀਦ ਕੇ ਛੱਡੀ ਹੋਈ ਆ ਬਾਈ, 3 ਸਾਲ ਹੋ ਗਏ ਵਿਹਲੀ ਪਈ ਹੈ, ਕੋਈ ਫਸਲ ਨਹੀਂ ਬੀਜੀ। ਨਾਲ ਲੱਗਦਾ ਕਿੱਲਾ ਕੋਈ 10 ਕਰੋੜ ਮੰਗਦਾ, 15 ਦਿੰਦਾ, ਕੋਈ 15 ਮੰਗਦਾ, 20 ਦਿੰਦੇ ਆ। ਉਹ ਕਮਲੇ ਆ ਵੀ ਅਰਬਾਂ ਰੁਪਈਏ ਦੀਆਂ ਜ਼ਮੀਨਾਂ ਖਰੀਦ ਕੇ ਵਿਹਲੀਆਂ ਛੱਡੀ ਬੈਠੇ ਆ। ਪਤਾ ਅਗਲੇ ਨੂੰ ਵੀ ਜਿੱਦੇ ਲਾਂਘੇ ਖੁੱਲ ਗਏ ਆ, ਵਾਹਗਾ ਬਾਰਡਰ ਖੁੱਲ ਜਾਣਾ, ਅਸੈਂਜਲਾ ਬਾਰਡਰ ਖੁੱਲ ਜਾਣਾ, ਇਹ ਵੱਡੇ ਵੱਡੇ ਹਾਈਵੇ ਬਣ ਰਹੇ ਆ, ਭਾਰਤਮਾਲਾ ਪ੍ਰੋਜੈਕਟ ਬੋਲਦੇ ਆ। ਉਹ ਇਧਰੋਂ ਜੋੜਤੇ ਬਾਰਡਰਾਂ ਨਾਲ, ਉਧਰੋਂ ਜੋੜਤੇ ਬੰਦਰਗਾਹਾਂ ਨਾਲ, ਕਾਂਡਲਾ, ਗੁਜਰਾਤ, ਬੰਦਰਗਾਹਾਂ ਨਾਲ। ਚੀਨ ਤੋਂ ਲੈ ਕੇ ਅਰਬ, ਏਸ਼ੀਆ, ਯੂਰਪ ਤੱਕ ਸੜਕ ਵੀ ਬਣ ਗਈ, ਰੇਲ ਦੀ ਲੀਹ ਵੀ ਵਿਛ ਗਈ। ਇਹ ਵਪਾਰ ਬਾਈ ਲਾਂਘੇ ਖੁੱਲਣਗੇ, ਸੜਕਾਂ ਰਾਹੀਂ ਤੇ ਰੇਲਾਂ ਰਾਹੀਂ ਆਉਣਾ। ਉਦੋਂ ਧਰਤੀ ਦੀ ਕੀਮਤ ਪੈਣੀ। ਖੜ ਜਾਓ 4-5 ਸਾਲ। ਜੇ 4 ਤੋਂ 5 ਸਾਲ ਪੰਜਾਬ ਦੇ ਲੋਕ ਆਪਣੀਆਂ ਜ਼ਮੀਨਾਂ ਬਚਾ ਗਏ ਤਾਂ ਯਾਦ ਕਰੋ, ਪੰਜਾਬ ਪੂਰੀ ਦੁਨੀਆ ਦੇ ਉੱਤੇ ਰਾਜ ਕਰੂ। ਇਹ ਧਰਤੀ ਆਪਾਂ ਕਦੇ ਛੱਡੀ ਨਹੀਂ ਬਾਈ। ਐਡੇ ਐਡੇ ਹਮਲਾਵਰ ਧਾੜਵੀ ਚੜ੍ਹ ਕੇ ਆਏ ਇਹ ਧਰਤੀ ਤੇ ਕਬਜ਼ਾ ਕਰਨ ਖਾਤਰ, ਆਪਾਂ ਮੂੰਹ ਭੰਨ ਕੇ ਮੋੜੇ। ਇਹ ਧਰਤੀ ਦੀ ਖਾਤਰ ਸਿਰ ਵੀ ਲਾਏ, ਖੂਨ ਵੀ ਡੋਲਿਆ, ਆਪਣਾ ਦਾਅਵਾ ਤੇ ਕਬਜ਼ਾ ਨਹੀਂ ਛੱਡਿਆ। ਅੱਜ ਛੱਡ ਕੇ ਭੱਜ ਰਹੇ ਆ। ਦੁਆਬਾ ਸਾਰਾ ਖਾਲੀ ਹੋ ਗਿਆ। 30 ਸਾਲ ਦਾ, 40 ਸਾਲ ਦਾ ਬਾਹਰ ਜਾਣ ਲੱਗਿਆ। ਪਿੰਡਾਂ ਦੇ ਪਿੰਡ ਵਿਹਲੇ ਹੋਏ, ਜਿੰਦੇ ਲੱਗੇ ਪਏ ਆ। ਪਿੰਡਾਂ ਦੇ ਸਰਪੰਚ ਭਈਏ ਬਣੀ ਜਾਂਦੇ ਆ। ਮਾਝਾ ਤੇ ਮਾਲਵਾ ਹੁਣ ਤੁਰ ਪਿਆ। ਤੁਹਾਡੇ ਵੀ ਬਹੁਤ ਬਾਗੇ ਹੋਣੇ, ਜਾਈ ਜਾਂਦੇ ਆ।
ਦੁਆਬੇ ਜਿਹੜਾ ਚਾਰ ਬੰਦੇ ਮਸਾਂ ਥਿਆਉਂਦੇ ਆ, ਬੰਦਾ ਸੰਸਕਾਰ ਕਰਨ ਜਾਣਾ ਅਰਥੀ ਨੂੰ ਕੰਧਾ ਦੇਣ ਲਈ, ਆਪਣੇ 10 ਸਾਲ ਹੋਰ ਠਹਿਰ ਕੇ ਆਹੀ ਹਾਲ ਹੋ ਜਾਣਾ। ਕੱਲਾ ਕੱਲਾ ਆਪਾਂ ਜਵਾਕ ਜੰਮਣ ਲੱਗ ਗਏ ਵੀ ਜ਼ਮੀਨ ਨਾ ਘਟ ਜੇ। ਜਿਹਦੇ ਪਹਿਲਾ ਮੁੰਡਾ ਹੋ ਗਿਆ ਉੱਥੇ ਬ੍ਰੇਕਾਂ ਲਾ ਦਿੰਦਾ ਵੀ ਜ਼ਮੀਨ ਘਟੂ, ਉਹ ਬਾਹਰ ਨੂੰ ਭੇਜਤਾ ਜਾਂ ਚੱਕੇ ਨਾ ਮਰ ਜੂ। ਤਾਂ ਜ਼ਮੀਨਾਂ ਸਾਂਭਣੀਆਂ ਕਿਹਨੇ ਆ? ਭਈਆਂ ਨੇ ਸਾਂਭਣੀਆਂ। ਇੱਕ ਭਈਆ ਚਾਰ ਚਾਰ ਵਿਆਹ ਕਰਾਉਂਦਾ, 15 15 ਜਵਾਕ ਜੰਮਦਾ। ਸੋ ਇਸ ਕਰਕੇ ਬੇਨਤੀ ਆ, ਜੀ ਸਦਕੇ ਬਾਹਰ ਜਾਓ ਬਾਈ, ਬਾਹਰਲੇ ਮੁਲਕਾਂ 'ਚ ਕਮਾਈ ਕਰਕੇ ਵਾਪਸ ਇੱਥੇ ਆਓ। ਤੁਹਾਡੀਆਂ ਵਿਰਾਸਤਾਂ ਨੇ, ਤੁਹਾਡੀ ਸੱਭਿਅਤਾ ਨੇ, ਤੁਹਾਡੀਆਂ ਬੋਲੀਆਂ ਨੇ, ਪਾਣੀ ਨੇ, ਇਤਿਹਾਸ ਨੇ। ਜੇ ਤੁਹਾਡੇ ਕੋਲੇ ਧਰਤੀ ਆ ਤਾਂ ਜਿਉਂਦੇ ਰਹਿਣਾ, ਜੇ ਧਰਤੀ ਗਮਾ ਲਈ ਨਾ, ਇਹ ਕਿਸੇ ਚੀਜ਼ ਨੇ ਬਚਣਾ ਨਹੀਂ ਇੱਥੇ। ਉਹਦੇ ਲਈ ਬੇਨਤੀ ਆ, ਜਿਹੜੇ ਬੰਦੇ ਅੱਜ ਦੇ ਸਮੇਂ 'ਚ ਜ਼ਮੀਨਾਂ ਗਹਿਣੇ ਬੈਰ ਧਰ ਕੇ, ਕਰਜ਼ੇ ਚੱਕ ਕੇ ਘਰਾਂ ਤੇ ਖਰਚੇ ਕਰਦੇ ਆ, ਵਿਆਹਾਂ ਤੇ, ਭੋਗਾਂ ਤੇ ਖਰਚੇ ਕਰਦੇ ਆ, ਜ਼ਮੀਨਾਂ ਤਾਂ ਘਟ ਗਈਆਂ, ਕਲੋਨੀਆਂ 'ਚ ਰੁਕ ਗਈਆਂ, ਸੜਕਾਂ 'ਚ ਰੁਕ ਗਈਆਂ, ਘਰ ਪੈ ਗਏ। ਇਹ ਉਹੀ ਜ਼ਮੀਨਾਂ ਜਿਹੜੀਆਂ ਸਾਡੇ ਪੁਰਖਿਆਂ ਨੇ ਢਿੱਡ ਪੇਟ ਬੰਨ੍ਹ ਕੇ, ਪਿੱਠ ਤੇ ਛੱਤਰ ਪਾ ਕੇ, ਬੋਤਿਆਂ ਬਲਦਾਂ ਦੇ ਹਲ ਵਾਹ ਕੇ ਵੀ ਕਮਾਈ ਕੀਤੀ ਤੇ ਬਚਾ ਕੇ ਰੱਖੀਆਂ। ਉਹੀ ਜ਼ਮੀਨ ਹੁਣ ਬਾਪੂ ਕਹਿੰਦਾ ਮੇਰੇ ਤੋਂ ਤਾਂ ਹੁੰਦੀ ਨਹੀਂ ਖੇਤੀ। ਟਰੈਕਟਰ ਜੌਂਡੀਅਰ, ਸਵਰਾਜ, ਅਰਜਨ, 5-5, 7-7 ਕੁਇੰਟਲ ਕਿੱਲੇ ਪੈਲੀ ਆ, ਟਰੈਕਟਰ 10-10 ਲੱਖ ਦੇ ਆ।